ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਆਰੰਭਿਆ ਹੋਇਆ ਹੈ, ਸਰਮੁ ਧਰਮੁ ਦੋਇ ਛਪਿ ਖਲੋਏ। ਤੋ ਜਿਨ੍ਹਾਂ ਸ਼ਬਦਾਂ ਵਿੱਚ ਬਾਬਰ ਦੇ ਹਮਲੇ ਦੇ ਸੰਬੰਧ ਵਿੱਚ ਜ਼ਿਕਰ ਹੈ, ਉਹਨਾਂ ਸ਼ਬਦਾਂ ਨੂੰ ਬਾਬਰ ਵਰਣਿਤ ਸ਼ਬਦ ਕਰਕੇ ਵੀ ਯਾਦ ਕੀਤਾ ਜਾਂਦਾ ਹੈ। ਤੋ ਉਸ ਲੜੀ ਵਿੱਚ ਅੱਜ ਇੱਕ ਤੀਜਾ ਸ਼ਬਦ, ਜਿਹਦੇ ਵਿੱਚ ਗੁਰੂ ਸਾਹਿਬ ਜਦੋਂ ਵਾਪਸ ਉੱਥੇ ਦੇ ਸੈਦਪੁਰੀ ਲੋਕ ਜਿਹੜੇ ਕੈਦ ਸਨ, ਉਹਨਾਂ ਨੂੰ ਬਾਬਰ ਦੀ ਜੇਲ੍ਹ ਤੋਂ ਛੁਡਾ ਕੇ ਵਾਪਸ ਪਹੁੰਚੇ, ਤੇ ਜਿਹੜੀ ਉੱਥੇ ਦੀ ਖਾਸ ਕਰਕੇ ਔਰਤ ਜ਼ਾਤ ਦੀ ਬੇਪਤੀ ਗੁਰੂ ਸਾਹਿਬ ਨੇ ਵੇਖੀ, ਜਾਂ ਔਰਤਾਂ ਦੀ ਜੋ ਹਾਲਤ ਪਹਿਲਾਂ ਸੀ ਔਰ ਬਾਅਦ ਜੋ ਹੋਈ, ਉਹਦਾ ਦ੍ਰਿਸ਼ ਜੋ ਹੈ ਤੀਜੇ ਸ਼ਬਦ ਦੇ ਵਿੱਚ ਗੁਰੂ ਸਾਹਿਬ ਨੇ ਵਰਣਨ ਕੀਤਾ ਹੈ। ਉਹ ਸ਼ਬਦ ਇਸ ਤਰ੍ਹਾਂ ਹੈ: ਜਿਨ ਸਿਰ ਸੋਹਣ ਪੱਟੀਆਂ ਮਾਂਗੀ ਪਾਏ ਸੰਧੂਰ, ਸੇ ਸਿਰ ਕਾਤੀ ਮੁੰਨੀਅਨ ਗਲ ਵਿੱਚ ਆਵੈ ਧੂੜ। ਜਿਨ ਸਿਰ ਸੋਹਣ ਪੱਟੀਆਂ, ਜਿਨ੍ਹਾਂ ਦੇ ਸਿਰਾਂ ਤੇ ਬਾਲਾਂ ਦੀ ਬਣੀਆਂ ਸੋਹਣੀਆਂ ਛੋਟੀ ਛੋਟੀਆਂ ਲੜੀਆਂ ਗੁੰਦ ਕੇ, ਪੱਟੀਆਂ ਢਾਲ ਕੇ ਜਿਨ੍ਹਾਂ ਨੇ ਆਪਣੇ ਕੇਸ ਸਜਾਏ ਹੋਏ ਸਨ, ਬਾਲ ਸਜਾਏ ਹੋਏ ਸਨ, ਮਾਂਗੀ ਪਾਏ ਸੰਧੂਰ, ਤੇ ਜਿਨ੍ਹਾਂ ਦੀਆਂ ਮਾਂਗਾਂ ਵਿੱਚ, ਹਿੰਦੂ ਔਰਤਾਂ ਦੀ ਮਾਂਗਾਂ ਵਿੱਚ ਸੰਧੂਰ ਪਾਏ ਜਾਂਦੇ ਸਨ, ਸੋਹਣੀ ਤਰ੍ਹਾਂ ਕੇਸ ਗੁੰਦ ਕੇ। ਸੇ ਸਿਰ ਕਾਤੀ ਮੁੰਨੀਅਨ, ਇੱਕ ਹੁੰਦੀ ਹੈ ਕੈਂਚੀ ਤੇ ਇੱਕ ਹੁੰਦੀ ਹੈ ਕਾਤ। ਕਾਤ ਨਾਲ ਭੇਡਾਂ ਬੱਕਰੀਆਂ ਮੁੰਨੀਆਂ ਜਾਂਦੀਆਂ ਨੇ, ਬੜੇ ਵੱਡੇ ਸਾਈਜ਼ ਦੀ ਕੈਂਚੀ ਹੁੰਦੀ ਹੈ। ਸੇ ਸਿਰ ਕਾਤੀ ਮੁੰਨੀਅਨ, ਉਹ ਸਿਰ ਬਾਬਰ ਦੇ ਫੌਜੀਆਂ ਨੇ ਕਾਤਾਂ ਨਾਲ ਜਿਵੇਂ ਭੇਡਾਂ ਨੂੰ ਮੁੰਨਦੇ ਨੇ, ਇਸ ਤਰ੍ਹਾਂ ਮੁੰਨ ਕੇ ਰੱਖ ਦਿੱਤੇ। ਗਲ ਵਿੱਚ ਆਵੈ ਧੂੜ, ਤੇ ਮਿੱਟੀ ਘੱਟੇ 'ਚ ਐਵੇਂ ਰੋਲ ਦਿੱਤੀਆਂ ਪੈਰਾਂ ਥੱਲੇ ਕਿ ਮਾਨੋ ਉਹਨਾਂ ਦੇ ਗਲੇ ਤੱਕ ਮਿੱਟੀ ਧੂੜ ਜਾ ਕੇ ਪਹੁੰਚ ਗਈ, ਮੂੰਹ ਨੱਕ ਗਲੇ ਤੱਕ। ਮਹਿਲਾਂ ਅੰਦਰ ਹੁੰਦੀਆਂ ਹੁਣ ਬਹਿਣ ਨਾ ਮਿਲਣ ਹਦੂਰ। ਜਿਹੜੀਆਂ ਪਠਾਣੀਆਂ ਹਾਕਮਾਂ ਦੀਆਂ ਬੇਗਮਾਂ ਮਹਿਲਾਂ ਵਿੱਚ ਰਹਿੰਦੀਆਂ ਸਨ ਰਾਣੀਆਂ ਵਾਂਗ, ਹੁਣ ਬਹਿਣ ਨਾ ਮਿਲਣ ਹਦੂਰ, ਹੁਣ ਉਹਨਾਂ ਮਹਿਲਾਂ ਦੇ ਦਰਾਂ ਤੇ ਵੀ ਬਹਿਣਾ ਉਹਨਾਂ ਨੂੰ ਨਸੀਬ ਨਹੀਂ ਹੋ ਰਿਹਾ। ਯਾਨੀ ਬਾਬਰ ਦੀ ਫੌਜ ਦੇ ਹਮਲੇ ਨੇ ਇਤਨੀ ਤਬਾਹੀ ਮਚਾਈ। ਜਦੋਂ ਸੀਆਂ ਵਿਆਹੀਆਂ ਲਾੜੇ ਸੋਹਣ ਪਾਸ, ਜਦੋਂ ਇਹ ਵਿਆਹ ਕੇ ਆਉਂਦੀਆਂ ਸਨ ਤੇ ਆਪਣੇ ਲਾੜੇ ਪਾਸ, ਦੁਲਹੇ ਪਾਸ ਬੈਠੀਆਂ ਸੋਭਦੀਆਂ ਸਨ। ਹਿਡੋਲੀ ਚੜ੍ਹ ਆਈਆਂ ਦੰਦ ਖੰਡ ਕੀਤੇ ਰਾਸ, ਬੜੇ ਸੋਹਣਿਆਂ ਪਾਲਕੀਆਂ ਵਿੱਚ ਡੋਲੀਆਂ ਤੇ ਚੜ੍ਹ ਕੇ ਆਈਆਂ ਸਨ ਤੇ ਦੰਦ ਖੰਡ ਕੀਤੇ ਰਾਸ, ਹਾਥੀ ਦੰਦ ਦੇ ਬਣੇ ਹੋਏ ਚੂੜੇ ਆਪਣੀਆਂ ਬਾਹਾਂ ਵਿੱਚ ਪਾ ਕੇ ਉਹ ਖੂਬਸੂਰਤ ਸਜਾਏ ਹੋਏ ਸਨ। ਉੱਪਰੋਂ ਪਾਣੀ ਵਾਰੀਐ ਝੱਲੇ ਚਿਮਕਣ ਪਾਸ, ਤੇ ਉਹਨਾਂ ਉੱਤੋਂ ਪਾਣੀ ਵਾਰੇ ਜਾਂਦੇ ਸਨ। ਮਤਲਬ ਇਹ ਇੱਕ ਰਵਾਇਤ ਰਹੀ ਹੈ ਕਿ ਜਦੋਂ ਬਹੂ ਘਰ ਆਉਂਦੀ ਹੈ, ਨੂੰਹ ਘਰ ਆਉਂਦੀ ਹੈ, ਤੇ ਸੱਸਾਂ ਨੂੰ ਆਪਣੇ ਘਰ ਅੰਦਰ ਵੜਨ ਤੋਂ ਪਹਿਲਾਂ ਉਹਦੇ ਸਿਰ ਤੋਂ ਪਾਣੀ ਵਾਰ ਕੇ ਉਹ ਕਈ ਪਾਣੀ ਪੀਂਦੀਆਂ ਨੇ ਤੇ ਪੁੱਤਰ ਪੀਣ ਨਹੀਂ ਦਿੰਦੇ, ਕਿ ਐਸੀਆਂ ਰਸਮਾਂ ਹੋਈਆਂ ਹਨ। ਤੋ ਉਹਨਾਂ ਉੱਪਰੋਂ ਪਾਣੀ ਵਾਰੇ ਜਾਂਦੇ ਸਨ, ਝੱਲੇ ਚਿਮਕਣ ਪਾਸ, ਤੇ ਉਹਨਾਂ ਦੇ ਉਹਨਾਂ ਨੂੰ ਗਰਮੀ ਨਾ ਲੱਗ ਜਾਏ, ਇਸ ਵਾਸਤੇ ਬੜੇ ਬੜੇ ਸੋਹਣੇ ਪੰਖੇ, ਜਿਨ੍ਹਾਂ ਨੂੰ ਸ਼ੀਸ਼ੇ ਲੱਗੇ ਹੁੰਦੇ ਸਨ, ਛੋਟੇ ਛੋਟੇ ਸ਼ੀਸ਼ੇ ਚਮਕਦੇ, ਉਹਨਾਂ ਪੱਖੇ ਉਹਨਾਂ ਨੂੰ ਝੱਲੇ ਜਾਂਦੇ ਸਨ, ਝੱਲੇ ਚਿਮਕਣ ਪਾਸ। ਇੱਕ ਲੱਖ ਲਹਿਣ ਬੈਠੀਆਂ ਲੱਖ ਲਹਿਣ ਖੜੀਆਂ। ਉਹ ਬਹਿਣ ਉੱਠਣ ਦੇ ਵੀ ਲੱਖਾਂ ਲੱਖਾਂ ਪੈਸੇ ਮੰਗਦੀਆਂ ਸਨ। ਜਿਵੇਂ ਸਾਡੇ ਇੱਧਰ ਵੀ ਬਹੁਤ ਸਾਰੇ ਘਰਾਂ ਵਿੱਚ ਰਵਾਇਤ ਹੁੰਦੀ ਹੈ ਕਿ ਕੁੜੀ ਜਦੋਂ ਅੰਦਰ ਵੜਦੀ ਹੈ, ਉਹ ਪੈਸੇ ਮੰਗਣ ਲੱਗਦੀ ਹੈ, ਜਾਂ ਦੁਲਹਾ ਜਦੋਂ ਸਹੁਰੇ ਘਰ ਜਾਂਦਾ ਹੈ ਬਰਾਤ ਲੈ ਕੇ, ਤੇ ਉਹਨੂੰ ਅੰਦਰ ਵੜਦੇ ਟਾਈਮ ਸਾਲੀਆਂ ਉਹਦੇ ਕੋਲੋਂ ਪੈਸੇ ਮੰਗਦੀਆਂ ਨੇ, ਦਾਖਲ ਨਹੀਂ ਹੋਣ ਦਿੰਦੀਆਂ। ਇਸ ਕਿਸਮ ਦੀਆਂ ਰਵਾਇਤਾਂ ਸਨ। ਇਹ ਜਿਹੜੀ ਪੂਰੀਆਂ ਕਰਨ ਲਈ ਇੱਕ ਲੱਖ ਲਹਿਣ ਬੈਠੀਆਂ, ਲੱਖ ਲਹਿਣ ਖੜੀਆਂ, ਗਿਰੀ ਛੁਹਾਰੇ ਖਾਂਦੀਆਂ ਮਾਣਨ ਸੇਜੜੀਆਂ। ਤੇ ਗਿਰੀ ਛੁਹਾਰੇ ਭਾਵ ਬਹੁਤ ਕੀਮਤੀ ਮੇਵੇ ਜਿਹੜੇ ਨੇ, ਉਹਨਾਂ ਨੂੰ ਖਾਣ ਵਾਸਤੇ ਦਿੱਤੇ ਜਾਂਦੇ ਸਨ ਤੇ ਮਾਣਨ ਸੇਜੜੀਆਂ, ਸੇਜਾਂ ਦੇ ਆਨੰਦ ਮਾਣਦੀਆਂ ਸਨ ਵਾਸ਼ਨਾਵਾਂ ਦੇ। ਅੱਜ ਇਹਨਾਂ ਦੀ ਦੁਰਗਤ ਇਹ ਹੋ ਗਈ, ਇਹ ਸ਼ਾਨੋ ਸ਼ੌਕਤ, ਇਹ ਠਾਠ ਬਾਠ, ਤਿਨ ਗਲ ਸਿਲਕਾਂ ਪਾਈਆਂ ਟੁੱਟਣ ਮੋਤ ਸਰੀਆਂ। ਉਹਨਾਂ ਦੇ ਗਲਾਂ ਵਿੱਚ ਬਾਬਰ ਦੇ ਫੌਜੀਆਂ ਨੇ ਰੱਸੀਆਂ ਪਾ ਕੇ ਘਸੀਟ ਲਿਆ। ਸਿਲਕਾਂ ਭਾਵ ਸਿਲਕ ਦੀ ਰੇਸ਼ਮੀ ਕਿਸਮ ਦੀਆਂ ਡੋਰੀਆਂ ਨੂੰ ਕਿਹਾ ਗਿਆ। ਤੋ ਉਹਨਾਂ ਦੇ ਗਲਾਂ ਵਿੱਚ ਡੋਰੀਆਂ ਪਾ ਕੇ, ਰੱਸੀਆਂ ਪਾ ਕੇ, ਤਿਨ ਗਲ ਸਿਲਕਾਂ ਪਾਈਆਂ ਟੁੱਟਣ ਮੋਤ ਸਰੀਆਂ, ਤੇ ਮੋਤੀਆਂ ਦੀਆਂ ਮਾਲਾਂ ਜਾਂ ਹਾਰ ਜਿਹੜੇ ਗਲਾਂ 'ਚ ਪਏ ਸਨ, ਉਹ ਟੁੱਟ ਟੁੱਟ ਕੇ ਬਿਖਰ ਰਹੇ ਸਨ। ਦੇਖੋ ਇਹਨਾਂ ਦੀ ਹਾਲਤ। ਧਨ ਜੋਬਨ ਦੋਇ ਵੈਰੀ ਹੋਏ, ਜਿਨੀ ਰੱਖੇ ਰੰਗ ਲਾਏ। ਜਿਸ ਧਨ ਜਵਾਨੀ ਦੇ ਨਸ਼ੇ ਵਿੱਚ, ਪੈਸਾ ਅਤੇ ਜਵਾਨੀ ਦੇ ਨਸ਼ੇ ਵਿੱਚ ਇਹ ਲੋਕ ਬਦਮਸਤ ਹੋਏ, ਇਹਨਾਂ ਨੂੰ ਰੱਬ ਭੁੱਲਿਆ ਹੋਇਆ ਸੀ, ਸ਼ਰਮ ਧਰਮ ਦੋਇ ਛੱਪ ਖਲੋਏ ਸਨ ਤੇ ਕੂੜ ਫੇਰਾ ਪ੍ਰਧਾਨ ਵੇ ਲਾਲੂ ਜਿਨ੍ਹਾਂ ਅੰਦਰ ਹੋਇਆ ਸੀ। ਅੱਜ ਉਹ ਦੁਰਦਸ਼ਾ ਇਹਨਾਂ ਦੀ ਕਿਉਂ ਹੋਈ? ਕਿ ਧਨ ਜੋਬਨ ਦੋਇ ਵੈਰੀ ਹੋਏ, ਜਿਨੀ ਰੱਖੇ ਰੰਗ ਲਾਏ। ਜਿਸ ਧਨ ਨੇ, ਪੈਸੇ ਨੇ ਔਰ ਜਵਾਨੀਆਂ ਦੇ ਨਸ਼ੇ ਨੇ ਇਹਨਾਂ ਨੂੰ ਇਸ ਕਿਸਮ ਦੇ ਦੁਨੀਆ ਦੀ ਰੰਗਰਲੀਆਂ ਮਾਣਨ ਦੇ ਇਹ ਨਸ਼ੇ ਲਾਏ ਹੋਏ ਸਨ, ਇਹ ਰੋਗ ਲਾਏ ਹੋਏ ਸਨ। ਦੂਤਾਂ ਨੂੰ ਫਰਮਾਇਆ, ਲੈ ਚੱਲੇ ਪਤ ਗਵਾਏ। ਉਹਨਾਂ ਲਈ ਬਾਬਰ ਨੇ ਆਪਣੇ ਫੌਜੀਆਂ ਨੂੰ, ਦੂਤਾਂ ਨੂੰ ਇਹ ਹੁਕਮ ਦਿੱਤੇ ਕਿ ਲੈ ਚੱਲੇ ਪਤ ਗਵਾਏ, ਇਹਨਾਂ ਦੀ ਇੱਜ਼ਤਾਂ ਪੱਤਾਂ ਲੁੱਟ ਲਓ, ਇਹਨਾਂ ਨੂੰ ਘਸੀਟ ਕੇ ਲੈ ਚੱਲੋ ਹੁਣ ਕੈਦੀ ਬਣਾ ਕੇ। ਜੇ ਤਿਸ ਭਾਵੈ ਦੇ ਵਡਿਆਈ, ਜੇ ਭਾਵੈ ਦੇ ਸਜ਼ਾ। ਇਹ ਹੁਣ ਰੱਬ ਦੀ ਰਜ਼ਾ ਹੈ, ਉਹਦੀ ਮਰਜ਼ੀ ਹੈ ਕਿ ਅਗਰ ਕੋਈ ਮਾੜੇ ਕੰਮ ਕਰੇ ਤਾਂ ਉਹਨਾਂ ਲਈ ਸਜ਼ਾ ਹੈ, ਕੋਈ ਧਰਮੀ ਜ਼ਿੰਦਗੀ ਜੀਵੇ, ਸ਼ਰਮ ਧਰਮ ਵਾਲੀ ਜ਼ਿੰਦਗੀ ਜੀਵੇ, ਤਾਂ ਉਹਨਾਂ ਨੂੰ ਵਡਿਆਈਆਂ ਵੀ ਮਿਲਦੀਆਂ ਨੇ। ਜੇ ਤਿਸ ਭਾਵੈ ਦੇ ਵਡਿਆਈ, ਉਹਨੂੰ ਭਾਵੇ ਤਾਂ ਵਡਿਆਈਆਂ ਵੀ ਬਖਸ਼ਦਾ ਹੈ। ਜੇ ਭਾਵੈ ਦੇ ਸਜ਼ਾਏ, ਜੇ ਪ੍ਰਭੂ ਨੂੰ ਭਾਵੇ ਤਾਂ ਉਹ ਆਪਣੀ ਰਜ਼ਾ ਅਨੁਸਾਰ, ਭਾਣੇ ਅਨੁਸਾਰ ਕਈਆਂ ਨੂੰ ਸਜ਼ਾ ਵੀ ਦਿੰਦਾ ਹੈ। ਅੱਗੋਂ ਦੇ ਜੇ ਚੇਤੀਐ ਤਾਂ ਕਾਹਿ ਮਿਲੈ ਸਜ਼ਾਏ। ਕਿਸੇ ਕਰਮ ਨੂੰ ਕਰਨ ਲੱਗਿਆਂ ਅਗਰ ਉਹਦਾ ਅਗਲਾ ਪਾਸਾ ਅਸੀਂ ਸੋਚ ਲਈਏ ਕਿ ਇਹਦੇ ਨਤੀਜੇ ਕੀ ਨਿਕਲ ਸਕਦੇ ਨੇ, ਇਹ ਕੰਮ ਮਾੜਾ, ਇਹਦੇ ਮਾੜੇ ਹੀ ਹੋਣੇ, ਚੰਗਾ ਤੇ ਚੰਗੇ ਹੀ ਹੋਣੇ ਨੇ। ਅੱਗੋਂ ਦੇ ਜੇ ਚੇਤੀਐ ਤਾਂ ਕਾਹਿ ਮਿਲੈ ਸਜ਼ਾਏ, ਫਿਰ ਸਜ਼ਾ ਕਾਹਨੂੰ ਮਿਲੇ? ਕਿਉਂਕਿ ਫਿਰ ਬੰਦਾ ਉਹ ਕੰਮ ਹੀ ਨਾ ਕਰੇ ਜਿਹੜਾ ਸਜ਼ਾ ਵਾਲਾ ਹੈ। ਸ਼ਾਹਾਂ ਸੁਰਤ ਗਵਾਈਆ ਰੰਗ ਤਮਾਸ਼ੇ ਚਾਏ। ਜਿਹੜੇ ਇਹ ਪਠਾਨ ਲੋਕ, ਜਿਨ੍ਹਾਂ ਨੂੰ ਸ਼ਾਹ ਵੀ ਕਹਿੰਦੇ ਸਨ, ਉਹਨਾਂ ਪਠਾਨਾਂ ਹਾਕਮਾਂ ਨੇ, ਜਿਨ੍ਹਾਂ ਨੂੰ ਸੁਰਤ ਭੁਲਾਈ ਹੋਈ ਸੀ ਦੀਨ ਧਰਮ ਵਾਲੀ, ਸ਼ਾਹਾਂ ਸੁਰਤ ਗਵਾਈਆ ਰੰਗ ਤਮਾਸ਼ਾ ਚਾਏ। ਤੇ ਇਹ ਦੁਨਿਆਵੀ ਰੰਗ ਰਲੀਆਂ ਦੇ ਤਮਾਸ਼ਿਆਂ ਦੇ ਚਾਅ ਵਿੱਚ ਇਹਨਾਂ ਨੂੰ ਇਹ ਭੁੱਲਿਆ ਹੋਇਆ ਸੀ ਰੱਬ ਵੀ। ਤੇ ਬਾਬਰ ਵਾਣੀ ਫਿਰ ਗਈ ਕੋਈ ਨਾ ਰੋਟੀ ਖਾਏ। ਉੱਤੇ ਪਾਣ ਬਾਬਰ ਵਾਣੀ ਮਤਲਬ ਬਾਬਰ ਦੀ ਦੁਹਾਈ ਮਚ ਗਈ। ਹਰ ਪਾਸੇ ਬਾਬਰ ਦੀ ਫੌਜ ਨੇ ਦੁਹਾਈ ਮਚਾ ਕੇ ਰੱਖ ਦਿੱਤੀ। ਬਾਬਰ ਵਾਣੀ ਫਿਰ ਗਈ ਕੋਈ ਨਾ ਰੋਟੀ ਖਾਏ। ਤੇ ਉਹ ਜਿਹੜੇ ਪਠਾਨ ਰਾਜਕੁਮਾਰ ਸਨ, ਉਹਨਾਂ ਨੂੰ ਰੋਟੀ ਖਾਣੀ ਵੀ ਨਸੀਬ ਨਾ ਹੋਈ, ਮਤਲਬ ਭੁੱਖੇ ਹੀ ਮਾਰੇ ਗਏ ਔਰ ਕੁਚਲੇ ਗਏ ਉਹਨਾਂ ਬਾਬਰ ਦੇ ਫੌਜੀਆਂ ਅੱਗੇ। ਇਕ ਨਾ ਵਕਤ ਖਵਾਈਏ ਇਕ ਨਾ ਪੂਜਾ ਜਾਏ। ਮੁਸਲਮਾਨੀਆਂ ਵਕਤ ਅਨੁਸਾਰ ਨਮਾਜ਼ ਪੜ੍ਹਦੀਆਂ ਸਨ ਤੇ ਹਿੰਦੂਆਣੀਆਂ ਜਿਹੜੀਆਂ ਗੈਰ ਮੁਸਲਿਮ ਔਰਤਾਂ ਉਹ ਪੂਜਾ ਕਰਦੀਆਂ ਸਨ। ਤੋ ਉਹਨਾਂ ਦੇ ਉਹ ਸਮੇਂ ਨਾ ਉਹਨਾਂ ਨੂੰ ਪੂਜਾ ਲਈ ਮਿਲੇ ਤੇ ਨਾ ਨਮਾਜ਼ ਲਈ। ਇੱਕ ਨਾ ਵਕਤ ਖਵਾਈਏ ਇੱਕ ਨਾ ਪੂਜਾ ਜਾਏ, ਉਹਨਾਂ ਦੀ ਪੂਜਾ ਵੀ ਵਿਅਰਥ ਹੀ ਗਈ। ਚੌਂਕੇ ਬਿਨ ਹਿੰਦਵਾਨੀਆਂ ਕਿਉ ਟਿੱਕੇ ਕੱਢੇ ਨਾਹੀ। ਜਿਹੜੀ ਹਿੰਦਵਾਨੀਆਂ ਚੌਕੇ ਫੇਰ ਕੇ ਬੜੇ ਟਿੱਕੇ ਕੱਢ ਕੇ ਪੂਜਾ ਵਗੈਰਾ ਕਰਦੀਆਂ ਸਨ, ਆਪਣੀਆਂ ਸੁਚਮਾਂ ਕਰਦੀਆਂ ਸਨ, ਉਹ ਕੋਈ ਨਾ ਹੋ ਸਕੀ, ਉਹ ਉਹਨਾਂ ਨੇ ਕਰਨ ਨਹੀਂ ਦਿੱਤੀ। ਚੌਕੇ ਬਿਨ ਹਿੰਦਵਾਨੀਆਂ ਕਿਉ ਟਿੱਕੇ ਕੱਢੇ ਨਾਹਿ, ਰਾਮ ਨਾ ਕਬਹੂੰ ਚੇਤੇ ਹੁਣ ਕਹਿਣ ਨਾ ਮਿਲੈ ਖੁਦਾਏ। ਜਿਨ੍ਹਾਂ ਗੈਰ ਮੁਸਲਿਮ ਔਰਤਾਂ ਨੇ ਕਦੇ ਆਪਣੇ ਅਕੀਦੇ ਅਨੁਸਾਰ, ਆਪਣੇ ਨਿਯਮਾਂ ਅਨੁਸਾਰ ਰਾਮ ਦਾ ਵੀ ਕਦੇ ਚੇਤਾ ਨਹੀਂ ਸੀ ਕੀਤਾ, ਉਹਨਾਂ ਨੂੰ ਅੱਜ ਅਗਰ ਉਹ ਖੁਦਾ ਆਖ ਕੇ ਵੀ ਆਪਣੀ ਜਾਨ ਛੁਡਾਉਣਾ ਚਾਹਣ ਵੀ ਚਲੋ ਹਾਕਮ ਜਿਹੜੇ ਹੈ ਉਹ ਖੁਦਾ ਦੀ ਪੂਜਣ ਵਾਲੇ ਹਾਕਮ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਖੁਦਾ ਖੁਦਾ ਵੀ ਕਰਨ, ਤੇ ਉਹ ਵੀ ਨਹੀਂ ਕੋਈ ਕਰਨ ਦਿੰਦਾ ਹੁਣ, ਕਿਉਂਕਿ ਹਮਲਾਵਰ ਨੇ ਕੋਈ ਲਿਹਾਜ਼ ਨਹੀਂ ਕਰਨਾ। ਰਾਮ ਨਾ ਕਬਹੂੰ ਚੇਤੇ ਹੁਣ ਕਹਿਣ ਨਾ ਮਿਲੈ ਖੁਦਾਏ, ਖੁਦਾ ਕਹਿਣ ਨੂੰ ਵੀ ਨਸੀਬ ਨਹੀਂ ਹੁੰਦਾ। ਇੱਕ ਘਰ ਆਵੇਂ ਆਪਣੇ ਇੱਕ ਮਿਲ ਮਿਲ ਪੁੱਛੇ ਸੁੱਖ। ਜਿਹੜੀਆਂ ਕੁਝ ਬਚ ਗਏ ਘਰ ਆਏ, ਜਿਹੜੇ ਜੇਲ੍ਹ ਚੋਂ ਰਿਹਾ ਹੋ ਕੇ ਆਏ, ਇੱਕ ਘਰ ਆਵੇਂ ਆਪਣੇ ਇੱਕ ਮਿਲ ਮਿਲ ਪੁੱਛੇ ਸੁੱਖ, ਇੱਕ ਦੂਜੇ ਨੂੰ ਮਿਲ ਮਿਲ ਕੇ ਇੱਕ ਦੂਜੇ ਦੇ ਦੁੱਖ ਸੁੱਖ ਫੋਲਦੇ ਹਨ। ਇੱਕ ਨਾ ਇਹੋ ਲਿਖਿਆ ਬਹਿ ਬਹਿ ਰੋਵੇਂ ਦੁੱਖ। ਤੇ ਜਿਨ੍ਹਾਂ ਦੇ ਬੰਦੇ ਮਾਰੇ ਗਏ, ਜਿਨ੍ਹਾਂ ਦੇ ਘਰ ਘਾਟ ਸੜ ਬਲ ਕੇ ਉਜੜ ਗਏ, ਉਹ ਫਿਰ ਇੱਕ ਦੂਜੇ ਕੋਲ ਬਹਿ ਕੇ ਆਪਣੇ ਆਪਣੇ ਦੁੱਖ ਰੋ ਰਹੇ ਨੇ। ਇੱਕ ਨਾ ਇਹੋ ਲਿਖਿਆ ਬਹਿ ਬਹਿ ਰੋਵੇਂ ਦੁੱਖ। ਰੱਬ ਵੱਲੋਂ ਉਹਨਾਂ ਵਾਸਤੇ ਐਸਾ ਹੀ ਲਿਖਿਆ ਸੀ ਸਜ਼ਾ, ਤੇ ਉਹ ਬਹਿ ਕੇ ਦੁੱਖ ਫੋਲ ਰਹੇ ਹਨ। ਜੋ ਤਿਸ ਭਾਵੈ ਸੋ ਥੀਐ ਨਾਨਕ ਕਿਆ ਮਨੁੱਖ। ਜੋ ਪਰਮਾਤਮਾ ਨੂੰ ਭਾਉਂਦਾ ਉਹ ਹੁੰਦਾ, ਬੰਦੇ ਦੀ ਕੋਈ ਪਾਇਆ ਨਹੀਂ ਹੈ। ਤੇ ਇਸ ਵੇਲੇ ਆਪਣੀ ਮਨਮਰਜ਼ੀਆਂ ਕਰਦਾ ਫਿਰ ਆਕੀ ਬਣਿਆ ਫਿਰੇ, ਸ਼ਰਮ ਧਰਮ ਆਪਣੇ ਵਿੱਚੋਂ ਖਤਮ ਕਰਕੇ ਤੇ ਆ ਕੇ ਜੀ ਰੱਬ ਰੁੱਬ ਕੁਛ ਨਹੀਂ ਹੁੰਦਾ, ਇਹ ਜਗ ਮਿੱਠਾ ਅਗਲਾ ਕਿਨ ਡਿੱਠਾ, ਇਹੋ ਜਿਹੀਆਂ ਗੱਲਾਂ ਕਰਨ ਵਾਲੇ ਜਿਹੜੇ ਨੇ ਉਹ ਇਹਨਾਂ ਨੂੰ ਜਾਣਨਾ ਚਾਹੀਦਾ ਹੈ ਕਿ ਬੰਦੇ ਦੀ ਕੋਈ ਖਾਸ ਪਾਇਆ ਨਹੀਂ ਕੁਦਰਤ ਦੇ ਅੱਗੇ। ਕੁਦਰਤ ਦਾ ਭਾਣਾ ਜਦੋਂ ਵਰਤਦਾ ਹੈ ਤੇ ਬੜੇ ਬੜੇ ਆਕੜੇ ਹੋਏ, ਬਿਟਰੇ ਹੋਏ ਬੇਧਰਮੇ ਸਿੱਧੇ ਹੋ ਜਾਂਦੇ ਨੇ। ਤੋ ਜੋ ਤਿਸ ਭਾਵੈ ਸੋ ਥੀਐ ਨਾਨਕ ਕਿਆ ਮਨੁੱਖ। ਬੰਦਾ ਕੀ ਹੈ, ਕੁਛ ਵੀ ਨਹੀਂ ਉਸਦੇ ਸਾਹਮਣੇ। ਰੱਬੀ ਭਾਣਾ ਜਦੋਂ ਵਰਤਦਾ ਨਾ ਤੇ ਬਹੁਤ ਸਾਰੇ ਜਿਹੜੇ ਹੈਂਕੜਬਾਜ਼ ਅਣਧਰਮੀ ਸਿੱਧੇ ਹੋ ਜਾਂਦੇ ਨੇ। ਆਦੇਸ ਬਾਬਾ ਆਦੇਸ ਆਦਿ ਪੁਰਖ ਤੇਰਾ ਅੰਤ ਨ ਪਾਇਆ ਕਰ ਕਰ ਦੇਖੇ ਵੇਸ। ਹੇ ਵਾਹਿਗੁਰੂ, ਹੇ ਪਰਮਾਤਮਾ ਬਾਬਾ, ਤੈਨੂੰ ਹੀ ਆਦੇਸ਼ ਹੈ, ਤੈਨੂੰ ਹੀ ਨਮਸਕਾਰ ਹੈ। ਆਦਿ ਪੁਰਖ ਤੂੰ ਸਾਰੇ ਸ੍ਰਿਸ਼ਟੀ ਦਾ ਮੁੱਢ ਹੈ, ਤੇਰਾ ਅੰਤ ਨਾ ਪਾਇਆ, ਤੇਰਾ ਕਿਸੇ ਨੇ ਅੰਤ ਨਹੀਂ ਪਾਇਆ। ਕਰ ਕਰ ਦੇਖੇ ਵੇਸ, ਤੂੰ ਕਈ ਵੇਸ ਧਾਰ ਕੇ, ਯਾਨੀ ਕਈਆਂ ਤਰੀਕਿਆਂ ਨਾਲ ਕਈਆਂ ਸਾਧਨਾਂ ਰਾਹੀਂ ਇਸ ਸੰਸਾਰ ਦੀ ਸੰਭਾਲ ਕਰਦਾ ਹੈ। ਕਿਸ ਕਿਤੇ ਜ਼ੁਲਮ ਮਿਟਾਉਣ ਲਈ ਕੀ ਕਰਦਾ ਹੈ, ਕਿਤੇ ਧਰਮ ਦੇ ਪਾਸੇ ਤੋਰਨ ਲਈ ਕੀ ਕਰਦਾ ਹੈ, ਇਹ ਤੇਰੇ ਵੱਖ-ਵੱਖ ਵੇਸ ਤੂੰ ਕਿਹੜੇ ਰੂਪ ਧਾਰਦਾ ਹੈ। ਜਿਸ ਤਰ੍ਹਾਂ ਇੱਥੇ ਮੁਗਲਾਂ ਨੂੰ ਜਮ ਦਾ ਰੂਪ ਧਾਰ ਕੇ ਭੇਜਿਆ, ਇਹਨਾਂ ਬਿਟਰੇ ਹੋਏ ਹਾਕਮਾਂ ਜਿਨ੍ਹਾਂ ਨੇ ਸ਼ਰਮ ਧਰਮ ਜਿਨ੍ਹਾਂ ਚੋਂ ਛੁਪ ਗਈ ਸੀ, ਉਹਨਾਂ ਨੂੰ ਸਿੱਧੇ ਕਰਨ ਵਾਸਤੇ। ਕਰਤਾ ਤੂੰ ਸਭਨਾ ਕਾ ਸੋਈ, ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨ ਹੋਈ। ਤੂੰ ਸਾਰੀ ਸ੍ਰਿਸ਼ਟੀ ਦਾ ਕਰਤਾ ਹੈ, ਮਾਲਕ ਹੈ, ਤੇ ਜੇ ਇੱਕ ਡਾਢਾ ਉੱਠ ਕੇ ਦੂਜੇ ਡਾਢੇ ਨੂੰ ਮਾਰੇ ਤੇ ਕਿਸੇ ਦੇ ਮਨ 'ਚ ਕੋਈ ਰੋਸ ਨਹੀਂ, ਦੁੱਖ ਨਹੀਂ ਹੁੰਦਾ। ਇਸ ਲਈ ਹੇ ਪ੍ਰਭੂ, ਇਹ ਪਠਾਨ ਜਿਹੜੇ ਬੜੇ ਡਾਢੇ ਬਣੇ ਹੋਏ ਸਨ, ਅਸੀਂ ਇਹ ਜਿਹੜਾ ਸ਼ਬਦ ਹੈ ਇਸ ਬਾਬਰ ਰੂਹਾਨੀ ਦੇ ਸ਼ਬਦਾਂ ਵਿੱਚੋਂ ਤੀਜਾ ਸ਼ਬਦ, ਇਹਦੇ ਅਸੀਂ ਅਰਥ ਕਰਨ ਲੱਗੇ ਬੜਾ ਭੁਲੇਖਾ ਖਾਂਦੇ ਹਾਂ। ਇਸ ਤੀਜਾ ਸ਼ਬਦ ਜਿਹੜਾ ਹੈ, ਇਹਦੇ ਵਿੱਚ ਖੁਰਾਸਾਨ ਖਸਮਾਨਾ ਕੇ ਹਿੰਦੁਸਤਾਨ ਡਰਾਇਆ, ਆਪੈ ਦੋਸ਼ ਨ ਦੇਈ ਕਰਤਾ ਜਮ ਕਰ ਮੁਗਲ ਚੜਾਇਆ। ਤਿੰਨ ਸੌ ਸੱਠ ਪੰਨੇ ਤੇ ਸ਼ਬਦ ਹੈ। ਇਹਦੇ ਅਸੀਂ ਅਕਸਰ ਜਦੋਂ ਰਾਗੀ ਕੀਰਤਨ ਕਰਦੇ ਨੇ, ਉਹ ਇੱਥੋਂ ਸ਼ੁਰੂ ਕਰਦੇ, ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ। ਵੈਸੇ ਕਰਲਾਣੇ ਨੇ ਵੀ ਕਈ ਕੁਰਲਾਣੇ ਪੜ੍ਹਦੇ ਨੇ, ਇੱਥੇ ਕੱਕੇ ਨੂੰ ਔਂਕੜ ਨਹੀਂ ਲੱਗੀ ਹੋਈ, ਲਫ਼ਜ਼ ਕੁਰਲਾਣੇ ਨਹੀਂ ਹੈ, ਕਰਲਾਣੇ ਹੈ। ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ, ਇਸ ਨੂੰ ਸ਼ਬਦ ਦੀ ਸਥਾਈ ਬਣਾ ਲੈਂਦੇ ਹਨ ਕੀਰਤਨ ਕਰਦੇ ਹਾਂ, ਤੇ ਭਾਵ ਇਸ ਤਰ੍ਹਾਂ ਦੇ ਨਿਕਲਦੇ ਹਨ ਕਿ ਜਿਸ ਤਰ੍ਹਾਂ ਕਿ ਉਹਨਾਂ ਪਠਾਨਾਂ ਨਾਲ ਬੜਾ ਜ਼ੁਲਮ ਹੋ ਗਿਆ, ਉਹਨਾਂ ਨਾਲ ਅਤਿਆਚਾਰ ਹੋ ਗਿਆ, ਤੇ ਗੁਰੂ ਜੀ ਉਹਨਾਂ ਦਾ ਕਿਆਸ ਖਾ ਰਹੇ ਨੇ। ਪਰ ਐਸੀ ਗੱਲ ਨਹੀਂ ਹੈ, ਇੱਥੇ ਪਠਾਨਾਂ ਦਾ ਕਿਆਸ ਨਹੀਂ ਖਾਧਾ ਜਾ ਰਿਹਾ। ਉਹਨਾਂ ਪਠਾਣਾ ਹਾਕਮਾਂ ਦੇ ਅਧੀਨ ਜਿਹੜੀ ਪਬਲਿਕ ਸੀ, ਆਮ ਜਨਤਾ ਸੀ, ਜਿਨ੍ਹਾਂ ਦੇ ਨਾਲ ਇਹ ਹਾਕਮ ਲੋਕ ਰਾਜ ਪਾਠ ਦੇ ਨਸ਼ੇ ਵਿੱਚ, ਬਦਮਸਤੀ ਵਿੱਚ ਇਹਨਾਂ ਨੂੰ ਲੁੱਟ ਖਸੁੱਟ ਕਰਦੇ ਸਨ, ਗਰੀਬ ਜਨਤਾ ਨੂੰ ਦੁੱਖ ਦਿੰਦੇ ਸਨ, ਉਹਨਾਂ ਦੇ ਕਿਆਸ ਦੀ ਗੱਲ ਹੈ ਇਸ ਸ਼ਬਦ ਦੇ ਵਿੱਚ। ਅਸੀਂ ਜਿਹੜੀ ਪਹਿਲਾ ਸ਼ਬਦ ਵਿਚਾਰਿਆ ਜੈਸੀ ਮੈਂ ਖਸਮ ਕੀ ਬਾਣੀ, ਉਹਦੇ ਵਿੱਚ ਇਹੀ ਗੱਲ ਆਈ ਕਿ ਜਿਨ੍ਹਾਂ ਚੋਂ ਸ਼ਰਮ ਧਰਮ ਤੋਂ ਛੱਪ ਖਲੋਏ, ਉਹਨਾਂ ਦੇ ਕਾਇਆ ਕੱਪੜ ਟੁਕ ਟੁਕ ਹੋਸੀ, ਹਿੰਦੁਸਤਾਨ ਸੰਭਾਲਸੀ ਬੋਲਾ। ਉਹਨਾਂ ਦੇ ਸਰੀਰ ਟੋਟੇ ਟੋਟੇ ਕੀਤੇ ਜਾਣਗੇ, ਫਿਰ ਹਿੰਦੁਸਤਾਨੀ ਇਹ ਬੋਲ ਯਾਦ ਕਰਨਗੇ। ਤੇ ਫਿਰ ਦੂਜੇ ਸ਼ਬਦ ਵਿੱਚ ਜਿਹੜੀ ਇਹਨਾਂ ਦੀ ਮਾਰ ਕੁਟਾਈ ਹੋਈ, ਉਹਦੇ ਵਿੱਚ ਵੀ ਦੱਸਿਆ ਗਿਆ ਕਿ ਬਈ ਇਹ ਜਿਹੜੇ ਰਾਜਕੁਮਾਰ ਜਿਹੜੇ ਆਪਣੇ ਕਹਾਂ ਸੋ ਤੇਗਬੰਦ ਗਾਡੇ ਨਾਲ, ਕਹਾਂ ਸੋ ਲਾਲ ਕਵਾਈ, ਕਹਾਂ ਸੋ ਉਹ ਮਹਿਲ ਮਾੜੀਆਂ ਕਿੱਥੇ ਗਈਆਂ, ਉਹਨਾਂ ਦੀ ਜਿਹੜੀ ਉਹ ਐਸ਼ੋ ਇਸ਼ਰਤ ਦੇ ਸਮਾਨ ਸੀ, ਉਹ ਜਿਹੜਾ ਲੁੱਟਿਆ ਪੁੱਟਿਆ ਗਿਆ, ਉਹਦਾ ਜ਼ਿਕਰ ਕਰਦਿਆਂ ਕਿਹਾ ਕਿ ਬਈ ਧਰਮਹੀਨ ਲੋਕ, ਫਿਰ ਉਹਨਾਂ ਦਾ ਇਹੀ ਹਾਲ ਹੁੰਦਾ ਹੈ। ਇਹ ਜਿਹੜਾ ਅੱਜ ਸ਼ਬਦ ਲਿਆ, ਜਿਨ ਸਿਰ ਸੋਹਣ ਪੱਟੀਆਂ ਮਾਂਗੀ ਪਾਏ ਸੰਧੂਰ, ਇਹਦੇ ਵਿੱਚ ਵੀ ਦੁਰਦਸ਼ਾ ਹੀ ਦੱਸੀ ਗਈ ਹੈ ਉਹਨਾਂ ਲੋਕਾਂ ਦੀ ਜਿਨ੍ਹਾਂ ਨੂੰ ਮਾਰ ਕੁਟਾਈ ਪਈ। ਇਹਦੇ 'ਚ ਕਿਆਸ ਨਹੀਂ ਕੀਤਾ ਗਿਆ, ਬਲਕਿ ਅਧਰਮੀ ਬੰਦੇ ਜਿਹੜੇ ਨੇ ਉਹਨਾਂ ਨੂੰ ਕਿਵੇਂ ਪਰਮਾਤਮਾ ਸਜ਼ਾ ਦਿੰਦਾ ਹੈ, ਕਿਹੜਾ ਭਾਣਾ ਵਰਤਾਉਂਦਾ ਹੈ, ਇਹਦਾ ਜ਼ਿਕਰ ਹੈ। ਤੋ ਇਹ ਜਿਹੜਾ ਚੌਥਾ ਸ਼ਬਦ ਹੈ, ਜਿਹੜਾ ਖੁਰਾਸਾਨ ਖਸਮਾਨਾ ਕੇ ਹਿੰਦੁਸਤਾਨ ਡਰਾਇਆ, ਆਪੈ ਦੋਸ਼ ਨ ਦੇਈ ਕਰਤਾ ਜਮ ਕਰ ਮੁਗਲ ਚੜਾਇਆ, ਇਹਦੇ ਵਿੱਚ ਅਸੀਂ ਕੋਈ ਰੱਬ ਦੇ ਕਿਆਸ ਖਾਣ ਵਾਲੀ ਗੱਲ ਕਰਨ ਲੱਗ ਪੈਂਦੇ ਹਾਂ। ਇਹ ਪਰਮਾਤਮਾ ਵੱਲੋਂ ਗੁਰੂ ਸਾਹਿਬ ਨੂੰ ਕਿਆਸ ਆਇਆ ਕਿ ਪ੍ਰਭੂ ਇਹ ਇਹਨਾਂ ਨਾਲ ਜ਼ੁਲਮ ਹੋ ਗਿਆ, ਤੇ ਗੁਰੂ ਜੀ ਪਰਮਾਤਮਾ ਅੱਗੇ ਅਰਜ਼ੀਆਂ ਕਰਦੇ ਨੇ ਕਿ ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ, ਪ੍ਰਭੂ ਤੈਨੂੰ ਦਰਦ ਨਹੀਂ ਆਇਆ। ਇਹ ਗੁਰਮਤਿ ਸਿਧਾਂਤ ਨਹੀਂ। ਗੁਰਮਤਿ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਪਰਮਾਤਮਾ ਕਦੇ ਗਲਤੀ ਨਹੀਂ ਕਰਦਾ। ਤੋ ਇਸ ਵਿਸ਼ੇ ਤੇ ਕਿ ਇਸ ਸ਼ਬਦ ਦੇ ਸਹੀ ਅਰਥ ਕੀ ਬਣਦੇ ਨੇ, ਇਹ ਕੱਲ੍ਹ ਦੇ ਵਿਸ਼ੇ ਵਿੱਚ ਵਿਚਾਰ ਕਰਾਂਗੇ। ਵਾਹਿਗੁਰੂ ਮਿਹਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।